ਡਾਕਟਰ ਸਾਹਿਬ, ਸਵਾਗਤ ਹੈ ਜੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ। ਤੇ ਅੱਜ ਜਿਹੜਾ ਬਖਸ਼ੀਵਾਲੇ ਵਿੱਚ ਪ੍ਰੋਗਰਾਮ ਹੋਇਆ, ਤੇ ਤੇ ਅੱਜ ਡਾਕਟਰ ਸਾਹਿਬ ਕਿਹੜੇ ਕਿਹੜੇ ਪ੍ਰੋਗਰਾਮ, ਤੁਹਾਡੀ ਕਿਤਾਬ ਰਿਲੀਜ਼ ਹੋਈ ਆ, ਹੋਰ ਵੀ ਬਹੁਤ ਸਾਰੇ ਫੰਕਸ਼ਨ ਹੋਏ ਨੇ, ਆਪਾਂ ਸਾਂਝੇ ਕਰ ਲਈਏ ਵੀ ਖੁਸ਼ੀ ਦੀ ਗੱਲ ਲੱਗਦੀ ਹੈ ਤੁਹਾਨੂੰ ਵੀ ਕਿਵੇਂ ਲੱਗਿਆ ਤੁਹਾਡਾ ਅਹ, ਇਸ ਇਲਾਕੇ ਦਾ ਜਿਹੜਾ ਸੰਗਰੂਰ ਜ਼ਿਲ੍ਹੇ ਦਾ ਮਾਹੌਲ ਪਿੰਡ ਦਾ?
ਸਭ ਤੋਂ ਪਹਿਲਾਂ ਤੇ ਮੈਂ ਇਸ ਗੱਲ ਬਾਰੇ ਕਹਾਂ ਕਿ ਬੀਬੀ ਗੁਲਾਬ ਕੌਰ ਦੀ ਜਨਮ ਭੂਮੀ ਤੇ ਅੱਜ ਸੌ ਸਾਲਾ ਜਿਹੜਾ ਬਰਸੀ ਸਮਾਗਮ ਮਨਾਇਆ ਗਿਆ, ਬੜੇ ਉਤਸ਼ਾਹ ਨਾਲ ਮਨਾਇਆ ਗਿਆ ਔਰ ਬਹੁਤ ਚੰਗਾ ਲੱਗਾ। ਇਹ ਵਧਾਈ ਦੇ ਪਾਤਰ ਨੇ ਪਿੰਡ ਵਾਲੇ। ਤੇ ਸੰਗਰਾਮੀ ਕਲਾ ਕੇਂਦਰ ਸਰਦਾਰ ਰਤਨ ਲਖਵੀਰ ਸਿੰਘ ਰਤਨਪਾਲ ਜੀ ਦੀ ਸਰਪ੍ਰਸਤੀ ਹੇਠ ਚੱਲ ਰਿਹਾ। ਇਹ ਸਾਰਾ ਉਦਮ ਉਹਨਾਂ ਦਾ ਸੀ ਤੇ ਸਹਿਯੋਗ ਬਖਸ਼ੀਵਾਲ ਵਾਲਿਆਂ ਨੇ ਦਿੱਤਾ, ਇਹ ਬਹੁਤ ਚੰਗਾ ਲੱਗਾ। ਅਸੀਂ ਬੜੀ ਦੇਰ ਤੋਂ ਇਹ ਪ੍ਰੋਗਰਾਮ ਉਲੀਕ ਰਹੇ ਸੀ ਕਿ ਕਿਤਾਬ ਲਿਖਣੀ ਆ ਤੇ ਬਰਸੀ ਜਿਹੜਾ ਸਮਾਗਮ ਆ ਬਖਸ਼ੀਵਾਲ ਵਿਖੇ ਮਨਾਉਣਾ। ਪਿੰਡ ਵਾਲਿਆਂ ਨੂੰ ਇਸ ਬਾਰੇ ਨਹੀਂ ਸੀ ਪਤਾ। ਪਿੰਡ ਵਾਲਿਆਂ ਨੂੰ ਤਾਂ ਮੇਰਾ ਖਿਆਲ ਮਹੀਨਾ ਕੁ ਪਹਿਲਾਂ ਹੀ ਤੁਸੀਂ ਆਏ ਆ ਮੇਰੇ ਨਾਲ, ਮੈਂ ਆਈ ਆ, ਇੱਥੇ ਆ ਕੇ ਮਿਲੇ ਆ ਤੇ ਇਹਨਾਂ ਨੇ ਸਾਨੂੰ ਉਸ ਦਿਨ ਬਹੁਤ ਹੀ ਹਾਂ ਪੱਖੀ ਹੁੰਗਾਰਾ ਦਿੱਤਾ। ਉਸ ਦਿਨ ਤੋਂ ਮੈਂ ਵੇਖਿਆ ਕਿ ਪਿੰਡ ਬਖਸ਼ੀਵਾਲਾ ਦਾ ਬਹੁਤ ਉਤਸ਼ਾਹ ਸੀ। ਇਹਨਾਂ ਨੇ ਘਰ ਘਰ ਜਾ ਕੇ ਲੋਕਾਂ ਨੂੰ ਜਾਗਰਤ ਕੀਤਾ ਔਰ ਬੀਬੀ ਦੀ ਯਾਦ 'ਚ ਜਿਹੜਾ ਸਮਾਗਮ ਕਰਾਉਣ ਲਈ ਬਹੁਤ ਉਤਸ਼ਾਹ ਦਿਖਾਇਆ। ਅੱਜ ਤੁਸੀਂ ਦੇਖ ਹੀ ਰਹੇ ਆ ਕਿ ਇੱਕ ਵਿਆਹ ਵਾਲਾ ਮਾਹੌਲ ਸੀ, ਹਾਲਾਂਕਿ ਬਰਸੀ ਦੇ ਉੱਤੇ ਨਹੀਂ ਹੁੰਦਾ, ਪਰ ਮੈਨੂੰ ਲੱਗਦਾ ਇਨਕਲਾਬੀਆਂ ਦੇ ਜਿਹੜੇ ਅੰਤਮ ਵਿਛੋੜੇ ਦੇ ਦਿਨ ਆ, ਉਹ ਵੀ ਜਿਹੜੇ ਆ ਸਾਨੂੰ ਇਸ ਤਰ੍ਹਾਂ ਹੀ ਸੈਲੀਬ੍ਰੇਟ ਕਰਨੇ ਚਾਹਣੇ ਚਾਹੀਦੇ ਆ, ਕਿਉਂਕਿ ਉਹਨਾਂ ਨੇ ਜਿੰਨੀ ਆਪਣੀ ਜ਼ਿੰਦਗੀ ਆ ਜਿਹੜਾ ਉਹ 'ਚ ਸੰਘਰਸ਼ ਕੀਤਾ, ਇੱਕ ਇਤਿਹਾਸ ਰਚਿਆ, ਉਸ ਇਤਿਹਾਸ ਨੂੰ ਅਸੀਂ ਅਸਲ 'ਚ ਯਾਦ ਕਰਦੇ ਆ, ਉਹਨਾਂ ਦੇ ਨਾਂ ਨਾਲ ਜੋੜ ਕੇ ਉਹਨਾਂ ਦੇ ਨਾਂ ਨੂੰ ਅ, ਅਮਰ ਕਰਦੇ ਆ। ਇਹਦੇ ਵਿੱਚ ਅਸੀਂ ਅੱਜ ਜਿਹੜੇ ਪ੍ਰੋਗਰਾਮ ਆ, ਸਭ ਤੋਂ ਪਹਿਲੀ ਗੱਲ ਤੇ ਮੈਨੂੰ ਇਹ ਲੱਗਦਾ ਵੀ ਬਖਸ਼ੀਵਾਲ ਚ ਅੱਜ ਪਹਿਲੀ ਵਾਰੀ ਗਦਰੀ ਝੰਡਾ ਲਹਿਰਾਇਆ ਗਿਆ ਤੇ ਗਦਰੀ ਝੰਡੇ ਜਿਹੜੇ ਲਾਏ ਆ, ਇੱਥੇ ਰੰਗ ਵੀ ਜਿਹੜਾ ਸੀ ਗਦਰ ਦਾ ਰੰਗ ਸੀ। ਜਦੋਂ ਅਸੀਂ ਮੰਚ ਦੇ ਵਿੱਚ ਮੈਂ ਐਂਟਰ ਦਾਖਲ ਹੋਈ ਆ ਤਾਂ ਮੈਨੂੰ ਲੱਗਾ ਕਿ ਅੱਜ ਦਾ ਜਿਹੜਾ ਮਾਹੌਲ ਆ ਇਹ ਬਿਲਕੁਲ ਗਦਰ ਦੇ ਰੰਗ 'ਚ ਰੰਗਿਆ ਹੈ। ਲੋਕੀ ਬੜੇ ਉਤਸ਼ਾਹ ਦੇ ਨਾਲ ਆ ਰਹੇ ਆ। ਅੰਦਰ ਜਿਹੜੇ ਸਕੂਲ ਦੇ ਬੱਚੇ ਆ, ਉਹਨਾਂ ਨੇ ਬੜੇ ਉਤਸ਼ਾਹ ਦੇ ਨਾਲ ਪ੍ਰੋਗਰਾਮ ਕੀਤੇ ਆ। ਫਿਰ ਇੱਥੇ ਗਦਰੀ ਝੰਡਾ ਲਹਿਰਾਇਆ ਗਿਆ ਤੇ ਝੰਡੇ ਦੀ ਵਿਸ਼ੇਸ਼ਤਾ ਇਹ ਆ ਕਿ ਭਾਵੇਂ ਉਹ ਜਿਹੜਾ ਅਸੀਂ ਜ਼ਿੰਮੇਵਾਰੀ ਤੇ ਦਿੱਤੀ ਸੀ ਸਰਦਾਰ ਲਖਬੀਰ ਸਿੰਘ ਰਤਨਪਾਲ ਹੁਣਾਂ ਨੂੰ, ਉਹ ਮਜਬੂਰੀ ਕਰਕੇ ਆ ਨਹੀਂ ਸਕੇ। ਉਹਨਾਂ ਨੇ ਆਪਣੇ ਭਰਾ ਨੂੰ ਸਰਦਾਰ ਸੁਖਵਿੰਦਰ ਸਿੰਘ ਰਤਨਪਾਲ ਜੀ ਨੂੰ ਭੇਜਿਆ। ਝੰਡਾ ਉਹਨਾਂ ਨੇ ਲਹਿਰਾਉਣਾ ਸੀ, ਪਰ ਤਿੰਨੇ ਹੀ ਪਿੰਡ ਬਖਸ਼ੀਵਾਲਾ, ਬੀਬੀ ਦਾ ਸਹੁਰਾ ਪਿੰਡ ਜਖੇਪਲ ਤੇ ਕੋ- ਉਹਦੀ ਕਰਮ ਭੂਮੀ ਕੋਟਲਾ ਨੌਧ ਸਿੰਘ ਤੇ ਸੰਗਰਾਮੀ ਕਲਾ ਕੇਂਦਰ ਦੀ ਟੀਮ ਤੇ ਕਾਲਾ ਸੰਘਿਆਂ ਤੋਂ ਜਿਹੜੇ ਸੀ ਇਹ ਫਰਜ਼ ਸੁਸਾਇਟੀ ਦੇ ਮੈਂਬਰ ਸਾਰੇ ਨਾਲ ਸੀ। ਇਹਦੇ ਵਿੱਚ ਮੁੱਖ ਵਕਤਾ ਡਾਕਟਰ ਭੀਮਿੰਦਰ ਸਿੰਘ, ਮੈਂ ਮੇਰੇ ਸਮੇਤ ਸੁਰ- ਪ੍ਰੋਫੈਸਰ ਸੁਰਿੰਦਰ ਕੌਰ ਜੀ, ਈਵਨ ਅਸੀਂ ਭੈਣ ਜੀ ਮਨਜੀਤ ਕੌਰ ਔਲਖ ਨੂੰ ਵੀ ਵਿੱਚ ਸ਼ਾਮਲ ਕੀਤਾ ਸੀ। ਇਹ ਵੱਡੀ ਗੱਲ ਆ ਕਿ ਇਕੱਠੇ ਰਲ ਕੇ ਇੱਕ ਝੰਡਾ ਲਹਿਰਾਇਆ, ਇੱਕ ਨਵੇਂ ਇਤਿਹਾਸ ਦਾ ਆਗਾਜ਼ ਕੀਤਾ। ਫਿਰ ਇਹਦੇ ਵਿੱਚ ਭੋਲਾ ਸਿੰਘ ਸੰਗਰਾਮੀ ਦਾ ਜਿਹੜਾ ਗੀਤ ਪਹਿਲਾਂ ਗਦਰੀ ਗੁਲਾਬ ਤੇ ਗਿਆਨੀ ਜਗੀਰ ਸਿੰਘ ਰਤਨ ਦਾ।
ਉਹਨਾਂ ਨੇ ਗਾਇਆ। ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ ਨਾ ਪ੍ਰਸ਼ੰਸਾਯੋਗ ਸੀ। ਉਹਦੇ 'ਚ ਬਹੁਤ ਵਧੀਆ ਇਤਿਹਾਸ ਨੂੰ ਲਿਖਿਆ ਸੀ ਔਰ ਪੇਸ਼ਕਾਰੀ ਵੀ ਬਹੁਤ ਵਧੀਆ ਸੀ। ਲੋਕਾਂ ਦੇ ਹੋਰ ਉਤਸ਼ਾਹ ਜਿਹੜਾ ਸੀ ਉਹ ਵੱਧ ਗਿਆ ਜਦੋਂ ਇਹ ਗੀਤ ਸੁਣਿਆ। ਤੇ ਪ੍ਰੋਗਰਾਮ ਸਾਰੇ ਹੀ ਜਗੀਰ ਸਿੰਘ ਰਤਨ ਹੋਣਾ ਨੇ ਜਿਹੜਾ ਉਹਨਾਂ ਦਾ ਸੁਨੇਹਾ ਪੜ੍ਹ ਕੇ ਸੁਣਾਇਆ, ਉਹਦੇ ਵਿੱਚ ਵੱਡੀ ਗੱਲ ਜਿਹੜੀ ਆ ਉਹ ਨਹੀਂ ਆਏ ਘਾਟ ਤੇ ਉਹਨਾਂ ਨੇ ਮਹਿਸੂਸ ਕੀਤੀ ਆ, ਪਰ ਹੁਣ ਤੱਕ ਵੀ ਮੈਨੂੰ ਫੋਨ ਆਇਆ ਪ੍ਰੋਗਰਾਮ ਸਮਾਪਤ ਹੁੰਦਿਆਂ ਹੀ ਤੇ ਉਹਨਾਂ ਨੇ ਵਧਾਈ ਵੀ ਦਿੱਤੀ ਹੈ। ਮੈਂ ਲੰਬੀ ਗੱਲ ਨਹੀਂ ਕਰ ਸਕੀ, ਪਰ ਉਹਨਾਂ ਨੇ ਇੱਕ ਵੱਡਾ ਵਾਅਦਾ ਕੀਤਾ ਕਿ ਬੀਬੀ ਗੁਲਾਬ ਕੌਰ ਦਾ ਬਖਸ਼ੀਵਾਲ ਵਾਲੇ ਜਦੋਂ ਵੀ ਸਮਾਗਮ ਕਰਾਉਣ ਜਾਂ ਬੀਬੀ ਗੁਲਾਬ ਕੌਰ ਦੇ ਨਾਂ ਤੇ ਕੋਈ ਇਤਿਹਾਸਕ ਕਾਰਜ ਕਰਨ, ਕੋਈ ਯਾਦਗਾਰ ਦੇ ਵਿੱਚ ਜਿੰਨਾ ਬਣਦਾ ਅਸੀਂ ਆਪਣੇ ਤਨ ਮਨ ਧਨ ਦੇ ਨਾਲ ਸਹਿਯੋਗ ਦੇਵਾਂਗੇ। ਔਰ ਇਹਨਾਂ ਨੇ ਖਿੜੇ ਮੱਥੇ ਪ੍ਰਵਾਨ ਕੀਤਾ ਤੇ ਅੱਜ ਇੱਥੇ ਅਨਾਉਂਸ ਵੀ ਕਰ ਦਿੱਤਾ ਕਿ ਅੱਗੇ ਤੋਂ ਹਰ ਸਾਲ ਬੀਬੀ ਗੁਲਾਬ ਕੌਰ ਦੀ ਯਾਦ ਦੇ ਵਿੱਚ ਇੱਕ ਦਿਨ ਜਿਹੜਾ ਤਰੀਕ ਅਸੀਂ ਤੁਹਾਨੂੰ ਪੱਕੀ ਕਰਕੇ ਦੱਸਾਂਗੇ। ਇਸ ਪਿੰਡ ਦਾ ਇਤਿਹਾਸ, ਜਖੇਪਲ ਦਾ ਇਤਿਹਾਸ, ਕੋਟਲਾ ਨੌ ਸਿੰਘ ਦਾ ਇਤਿਹਾਸ, ਗਦਰ ਬੀਬੀ ਗੁਲਾਬ ਕੌਰ ਦਾ ਜਿਹੜਾ ਸੰਘਰਸ਼ੀ ਜੀਵਨ ਆ ਉਹਦਾ ਸਾਰਾ ਇਤਿਹਾਸਕ ਸਫ਼ਰ, ਗਦਰ ਪਾਰਟੀ ਦਾ ਸਫ਼ਰ, ਬੀਬੀ ਗੁਲਾਬ ਕੌਰ ਦੇ ਜੀਵਨ ਬਾਰੇ ਜਿਹੜੇ ਵੱਖ-ਵੱਖ ਲੇਖਕਾਂ ਦੇ ਵਿੱਚ ਮਤਭੇਦ ਆ ਉਹਨਾਂ ਦੇ ਬਾਰੇ, ਜਾਂ ਕਿ ਬੀਬੀ ਗੁਲਾਬ ਕੌਰ ਦੇ ਚਾਹੇ ਮਨੀਲਾ 'ਚ ਸਾਥੀ ਰਹੇ ਆ, ਚਾਹੇ ਪੰਜਾਬ 'ਚ ਆ ਕੇ ਰਹੇ ਆ, ਚਾਹੇ ਉਹ ਜਦੋਂ ਲਾਹੌਰ ਸਰਗਰਮੀਆਂ ਕੀਤੀਆਂ, ਅੰਮ੍ਰਿਤਸਰ ਸਰਗਰਮੀਆਂ ਕੀਤੀਆਂ, ਜਿਹੜੇ ਉਹਦੇ ਸੰਗੀ ਸਾਥੀ ਰਹੇ ਆ, ਮੈਂ ਉਹਨਾਂ ਨੂੰ ਵੀ ਵੱਖਰੇ ਚੈਪਟਰਾਂ ਦੇ ਵਿੱਚ ਬਿਆਨ ਕੀਤਾ। ਤੇ ਕਿਤਾਬ ਇੱਥੇ ਲੋਕ ਅਰਪਣ ਕੀਤੀ ਗਈ ਹੈ। ਕਿਤਾਬ ਬਾਰੇ ਲੋਕਾਂ 'ਚ ਇੰਨਾ ਉਤਸ਼ਾਹ ਸੀ ਕਿ ਸਾਡੇ ਕੋਲ ਦੋ ਸੌ ਕਿਤਾਬ ਸੀ, ਇੱਕ ਵੀ ਕਿਤਾਬ ਸਾਡੇ ਕੋਲ ਨਹੀਂ ਬਚੀ। ਔਰ ਜਲਦੀ ਹੋਰ ਕਿਤਾਬਾਂ ਲਿਆਵਾਂਗੇ। ਲੋਕਾਂ ਤੱਕ ਜਿਹੜਾ ਸਹੀ ਮਾਇਨਿਆਂ 'ਚ ਤੱਥਾਂ ਦੇ ਆਧਾਰ ਤੇ ਇਤਿਹਾਸ ਲਿਖਿਆ ਗਿਆ ਉਹਨੂੰ ਜਾਣਨ ਦੀ ਬੜੀ ਇੱਛਾ, ਉਹਨੂੰ ਅਸੀਂ ਲੋਕਾਂ ਤੱਕ ਪਹੁੰਚਾਵਾਂਗੇ। ਬਾਕੀ ਅਜਮੇਰ ਔਲਖ ਦਾ ਲਿਖਿਆ ਨਾਟਕ ਬੀਬੀ ਗੁਲਾਬ ਕੌਰ ਵੇਲੇ ਤੂੰ ਚਰਖਾ ਘੁੱਕਦਾ ਰੱਖ ਜਿੰਦੇ ਖੇਡਿਆ ਗਿਆ, ਬੜਾ ਮੀਨਿੰਗਫੁੱਲ ਨਾਟਕ ਸੀ, ਉਹਦੇ ਤੋਂ ਵੀ ਬਹੁਤ ਸਾਰੇ ਪ੍ਰਭਾਵਿਤ ਹੋਏ। ਡਾਕਟਰ ਭੀਮਇੰਦਰ ਸਿੰਘ ਹੋਰਾਂ ਦਾ ਜਿਹੜਾ ਵਿਸ਼ੇਸ਼ ਭਾਸ਼ਣ ਸੀ ਉਹ ਕਿਤਾਬ ਬਾਰੇ ਵੀ ਗੱਲ ਕੀਤੀ, ਗਦਰ ਲਹਿਰ ਬਾਰੇ ਵੀ ਗੱਲ ਕੀਤੀ, ਅਜੋਕੇ ਸਮੇਂ ਬਾਰੇ ਵੀ ਗੱਲ ਕੀਤੀ। ਔਰ ਹੋਰ ਵੀ ਜਿਹੜੇ ਪ੍ਰੋਗਰਾਮ ਹੋਏ ਆ ਇਹਦੇ ਵਿੱਚ ਇਹਦਾ ਹਿੱਸਾ ਸੀ ਉਹ ਬਹੁਤ। ਤਾਂ ਪਿੰਡ ਵਾਲਿਆਂ ਨੇ ਜਿਹੜਾ ਉਹ ਸਾਰਿਆਂ ਦਾ ਸਨਮਾਨ ਕੀਤਾ ਬ- ਬੀਬੀ ਗੁਲਾਬ ਕੌਰ ਦੀ ਫੋਟੋ ਲਾ ਕੇ। ਤੇ ਇਹ ਜਿਹੜਾ ਸੰਗਰਾਮੀ ਕਲਾ ਕੇਂਦਰ ਆ, ਇਹਨਾਂ ਨੇ ਕਿਤਾਬਾਂ ਨਾਲ ਸਨਮਾਨ ਕੀਤਾ, ਉਹਨਾਂ ਨੇ ਮੋਮੈਂਟੋ ਦੇ ਕੇ ਸਨਮਾਨ ਕੀਤਾ, ਇੱਕ ਵੱਖਰਾ ਇਤਿਹਾਸ ਸਿਰਜਿਆ। ਇੱਕ ਗੱਲ ਮੈਂ ਜਿਹੜੀ ਹੈ ਅੱਜ ਦੇ ਦਿਨ ਤੋਂ ਜਿਹੜਾ ਮੈਂ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਬੀਬੀ ਗੁਲਾਬ ਕੌਰ ਨੇ ਅੱਜ ਤੋਂ ਇੱਕ ਸੌ ਦਸ ਸਾਲ ਪਹਿਲਾਂ ਅੰਗਰੇਜ਼ੀ ਸਾਮਰਾਜ ਦੇ ਵਿਰੁੱਧ ਦੇਸ਼ ਨੂੰ ਆਜ਼ਾਦ ਕਰਾਉਣ ਨੂੰ ਸੰਘਰਸ਼ ਵਿੱਢਿਆ ਸੀ। ਦੇਸ਼ ਤੇ ਆਜ਼ਾਦ ਹੋ ਗਿਆ, ਪਰ ਉਹਨਾਂ ਦੇ ਸੁਪਨਿਆਂ ਦਾ ਸ- ਸਮਾਜ ਨਹੀਂ ਅਜੇ ਸਿਰਜਿਆ ਗਿਆ। ਅੱਜ ਇੱਕ ਸਾਮਰਾਜ ਨਵੇਂ ਰੂਪ 'ਚ ਸਾਡੇ ਸਿਰ ਤੇ ਆਇਆ ਹੈ, ਸਾਡੀ ਟੱਕਰ 'ਚ ਆਇਆ ਹੈ।
ਉਸ ਗੱਲ ਦਾ ਸੁਨੇਹਾ ਹੈ ਕਿ ਆਓ ਰਲ ਕੇ ਉਸ ਨਵੇਂ ਸਾਮਰਾਜ ਦਾ ਟੱਕਰਾ ਕਰਨ ਲਈ ਨੌਜਵਾਨੀ ਨੂੰ ਸੁਚੇਤ ਕਰੀਏ, ਕਿਤੇ ਉਸ ਸਾਮਰਾਜ ਦੇ ਅਧੀਨ ਹੋ ਕੇ ਅਸੀਂ ਆਪਣੀ ਜਿਹੜੀ ਪਹਿਲੀ ਆਜ਼ਾਦੀ ਆ ਉਹਨੂੰ ਮੁੜ ਕੇ ਗੁਲਾਮੀ 'ਚ ਬਦਲ ਲਈਏ। ਉਹਨੂੰ ਸਮਾਜ ਲਈ ਸੰਘਰਸ਼ ਅਜੇ ਵੀ ਸਾਨੂੰ ਜਾਰੀ ਕਰ ਰੱਖਣ ਦੀ ਲੋੜ ਆ ਤੇ ਉਸ ਸਾਮਰਾਜ ਤੋਂ ਨਵੇਂ ਸਾਮਰਾਜ ਦੇ ਰੂਪ ਤੋਂ ਬਦਲਣ ਦੀ, ਬਚਣ ਦੀ ਸਾਨੂੰ ਲੋੜ ਆ, ਸੁਚੇਤ ਹੋਣ ਦੀ ਲੋੜ ਆ। ਇਹ ਅੱਜ ਦੇ ਜਿਹੜਾ ਸਾਡਾ ਸਮਾਗਮ ਆ ਉਹਦਾ ਸੁਨੇਹਾ ਹੈ ਕਿ ਬਣੋ ਬੀਬੀ ਗੁਲਾਬ ਕੌਰ, ਉੱਠੋ ਉਸ ਦੇ ਵਾਂਗੂ ਸੰਘਰਸ਼ ਕਰੋ ਤੇ ਦੇਸ਼ ਨੂੰ ਜਿਹੜਾ ਉਸ ਤਰ੍ਹਾਂ ਦੇ ਸਿਰਜੋ ਜਿਸ ਤਰ੍ਹਾਂ ਦਾ ਬੀਬੀ ਗੁਲਾਬ ਕੌਰ ਦਾ ਸੁਪਨਾ ਸੀ, ਗਦਰੀਆਂ ਦਾ ਸੁਪਨਾ ਸੀ, ਉਹੋ ਜਿਹਾ ਸਮਾਜ ਸਾਨੂੰ ਚਾਹੀਦਾ ਹੈ।